ਤੇਰਾ ਮੇਰਾ ਹਿਸਾਬ ਕਿਤਾਬ ਬਰਾਬਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ। ਤੇ ਹੁਣ ਮੌਸਮ ਨੇ ਬਦਲ ਲਈ ਜੀ ਕਰਵਟ। ਅੱਜ ਦਾ ਦਿਨ ਭਾਦੋ ਮਹੀਨੇ ਨੇ ਪੂਰਾ ਆਪਣਾ ਰੰਗ ਦਿਖਾਇਆ, ਸਾਰਿਆਂ ਦੇ ਸਰੀਰਾਂ 'ਚੋਂ ਪਸੀਨਾ ਕਢਾਇਆ। ਹੁਣ ਮਤਲਬ ਜਿਉਂ ਜਿਉਂ ਮੌਸਮ ਚੇਂਜ ਹੋਈ ਜਾਂਦਾ, ਇਹ ਜਗ੍ਹਾ ਦੇ ਵਿੱਚ ਇੱਥੇ ਰੌਣਕ ਲੱਗਣੀ ਸ਼ੁਰੂ ਹੋਈ ਜਾਣੀ ਵੀ ਕਦ ਸੂਰਜ ਉੱਧਰ ਓਹਲੇ ਹੋਏ ਕਰਨਾ, ਫਿਰ ਇੱਥੇ ਬੈਠੀ ਕਰਨਾ, ਫਿਰ ਇੱਧਰ ਤੇ ਠੰਡੀ ਠੰਡੀ ਪੱਛੋਂ ਦੀ ਹਵਾ ਆਉਣੀ। ਕਮਰਿਆਂ ਨਾਲ ਤੇ ਮਤਲਬ ਬੈਟਰ ਮਹਿਸੂਸ ਕਰਨਾ ਇੱਥੇ ਬਹਿਣਾ। ਕਮਰਿਆਂ 'ਚ ਜਾ ਕੇ ਗਰਮੀ ਲੱਗਣ ਲੱਗ ਜਾਂਦੀ ਹੈ, ਉਰੇ ਬਹਿ ਕੇ ਐਂ ਵੀ ਮਾਹੌਲ ਥੋੜ੍ਹਾ ਜਿਹਾ ਹਿਸਾਬ ਕਿਤਾਬ ਜਿਹਾ ਠੀਕ ਹੋ ਜਾਂਦਾ। ਅਤੇ ਉਸ ਤੋਂ ਬਾਅਦ ਗੱਲ ਹੈਗੀ ਜੀ ਇੱਦਾਂ, ਪੇਂਟਰ ਸਾਹਿਬ ਅੱਜ ਲੱਗੇ ਪਏ ਜੀ। ਇਹ ਗੱਲ ਇਹਨੇ ਕੁਛ 40,000 ਰੁਪਏ 'ਤੇ ਸ਼ੁਰੂ ਕਰੀ ਤੀ, ਗੱਲ ਉੱਪਰ ਨੂੰ ਵੱਧਦੀ ਜਾਈ ਜਾਂਦੀ ਹੈ। ਅਤੇ ਉਹ ਜਿਹੜਾ ਹਿਸਾਬ ਕਿਤਾਬ ਹੈ, ਬਾਈ ਨੇ ਬਹੀ ਖਾਤਾ ਇੱਧਰ ਖੋਲ੍ਹਿਆ ਹੋਇਆ ਆਪਣਾ, ਹੈਂ, ਲਿਖਤ ਪੜ੍ਹਤ ਚੱਲਦੀ ਹੈ ਨਾਲ ਦੀ ਨਾਲ। ਪਤਾ ਨਹੀਂ ਕਿੰਨਾ 12 ਪਤਾ ਨਹੀਂ 13,000 ਦਾ ਕਹਿੰਦਾ ਰੰਗ ਅੱਜ ਹੋਰ ਆ ਗਿਆ। ਹਾਂ, ਕੰਮ ਬੱਸ ਤੋਂ ਬਾਹਰ ਹੁੰਦਾ ਜਾਂਦਾ ਕਹਿਣ ਦਾ ਭਾਵ ਹੁਣ। ਬਾਕੀ ਸ਼ਾਮ ਦਾ ਟਾਈਮ ਹੈ ਜੀ, ਸੂਰਜ ਹੁਣ ਤਕਰੀਬਨ 5:30 ਹੋ ਗਏ, ਭੱਜਿਆ ਜਾ ਰਿਹਾ ਹੈ। ਤੂੰ ਮੈਨੂੰ ਐਨ ਖੂੰਜੇ 'ਚ ਲਈ ਬੈਠਾ, ਸੈਂਟਰ 'ਚ ਕਾਹਤੇ ਨਹੀਂ ਲੈ ਕੇ ਆਉਂਦਾ? ਉਹ ਪਾਸਾ ਜ਼ਿਆਦਾ ਦਿਖਾਈ ਜਾਂਦਾ ਪੁੱਤ ਤੂੰ। ਹਾਂ, ਅੰਕਲ
ਅੱਧਰ ਨੂੰ ਅੰਕਲ ਆਵੇ ਆ।
ਤੇ ਬੈ ਜਾਣ ਦੇ।
ਆਉਣ ਤੇ ਫਿਰ ਅੰਕਲ ਨੂੰ ਅੰਕਲ ਨੇ ਤਾਂ ਵੀਡੀਓ 'ਚ ਆਏ ਬਿਨਾਂ ਅੰਕਲ ਦਾ ਤਾਂ ਗੁਜ਼ਾਰਾ ਹੀ ਨਹੀਂ ਹੋਣਾ, ਨਾ ਮੇਰਾ ਗੁਜ਼ਾਰਾ ਹੋਣਾ ਅੰਕਲਾਂ ਨੂੰ ਲਿਆਏ ਬਿਨਾਂ। ਉਹ ਮੈਂ ਹੀ ਥੋੜ੍ਹਾ ਬੋਲੀ ਜਾਊਂਗਾ। ਆਂਟੀਆਂ ਉੱਧਰ ਸੁੰਨ ਹੋ ਕੇ ਖੜੀਆਂ, ਉਹਨਾਂ ਨੂੰ ਮਿਲਾ ਪਹਿਲਾਂ ਆਂਟੀਆਂ ਨੂੰ।
ਅਸੀਂ ਕਿਹਾ ਵੀ ਤੂੰ ਹੀ ਮਾੜਾ ਜਿਹਾ ਚੁੱਪ ਕਰ ਜਵੇਂ ਤਾਂ ਬੋਲੂਗੇ ਅਸੀਂ ਵੀ।
ਹਾਂ ਹਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਤੁਸੀਂ ਸੂਰਜ ਕਿੰਨੂੰ ਨੂੰ, ਤੁਹਾਡਾ ਮੂੰਹ ਹੈ, ਤੁਹਾਡੇ ਮੂੰਹ ਲੱਗਣੇ ਕਾਲੇ ਵੀ ਫੇਸ਼ੀਅਲ ਕਰਾਉਣ ਵਾਲਾ ਕੰਮ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬੈਠੋ
ਮੇਰਾ ਵੀ ਹਿਸਾਬ ਕਰ ਦੋ, ਤੇਰੇ
ਖੜ
ਤੇਰਾ ਤੈਨੂੰ
ਕਿੰਨੀ ਬਹੁਤ ਪੈਸੇ ਖੜੇ ਆ।
ਜਾਓ ਪਹਿਲਾਂ ਇੱਕ ਮੇਰੀ ਗੱਲ ਸੁਣੋ, ਗੱਲ ਸੁਣੋ।
ਉਹ ਫਾਲਤੂ ਨਹੀਂ ਬੋਲਣਾ ਕਿਸੇ ਨੇ ਵੀ।
ਸ਼ਾਂਤੀ, ਥੋੜੀ ਥੋੜੀ ਸ਼ਾਂਤੀ ਰੱਖੋ, ਠੀਕ ਹੈ ਨਾ?
ਇੱਧਰ ਆ ਉੱਠ ਕੇ। ਹਾਂ,
ਪੈਸੇ ਰਹਿੰਦੇ।
ਇੱਥੇ ਆ,
ਆਹਾ, ਮੇਰਾ ਹਿਸਾਬ ਕਿਤਾਬ ਤੁਸੀਂ ਚੈੱਕ ਕਰੋ ਪਹਿਲਾਂ।
ਉਰੇ ਆ ਜਾ।
ਇਹ ਹੈਗਾ ਏ 17/11/2010। ਉਹਦਾ ਹਿਸਾਬ ਕਿਤਾਬ ਚੱਕੀ ਬੈਠਾ ਹਾਲ ਮੈਂ। ਬੱਲੇ ਬੱਲੇ, ਆਪਣੇ ਘਰ ਦਾ ਕੱਲੀ ਕੱਲੀ ਗੱਲ ਲਿਖੀ ਹੋਈ ਹੈ, ਕੱਲੀ ਕੱਲੀ ਗੱਲ।
ਕਿਹਦਾ ਇਹ?
ਹਾਂ, 100 ਰੁਪਏ ਦੇ ਕੁਲਚੇ ਲਿਖੇ ਹੋਏ ਆ।
ਕਿੱਥੇ ਭਰਾ ਜੈ
ਆ ਲਿਖਿਆ ਵਾ ਹੈ। ਇਹ ਕਿਆ ਉਹ ਮੇਰੀ ਐਨਕ ਦੂਈ ਹੈ, ਨਿਗਾਹ ਵਾਲੀ ਨਹੀਂ ਹੈਗੀ। ਕੁਲਚੀ ਵੜ ਹੋ ਗਿਆ। ਕੁਚਲਾ ਲਿਖਿਆ ਵਾ, ਕੁਚਲਾ ਲਿਖਿਆ ਵਾ, ਕੁਚਲਾ ਨਾਨੇ ਨੂੰ ਕੁਚਲਾ ਲੈ ਕੇ ਗਏ
ਕੁਲਚੇ ਖਾਂਦੇ ਹੋਣੇ।
ਉਹ ਹੋਰ ਕੋਈ।
ਤੇ।
ਅੱਜ ਜੀ ਸਭ ਤੋਂ ਪਹਿਲੀ ਗੱਲ ਹੈਗੀ ਹੈ ਜੀ, ਤੁਹਾਨੂੰ ਮੈਂ ਦੱਸਾਂ ਜੀ, ਅੱਜ ਸਾਡੇ ਪ੍ਰੀਤ ਦਾ ਹੈਪੀ ਬਰਥਡੇ ਹੈ ਜੀ। Happy birthday to you, happy birthday to you.
To you, happy birthday to you.
ਇਹਨੂੰ ਝਿੜਕਦਾ ਕਾਹਤੇ ਤੂੰ? ਝਿੜਕਦਾ ਇਹਨੂੰ ਮੁੰਡੇ ਨੂੰ। ਹਾਂ,
ਜਾਂ ਉਹਦਾ।
ਨਹੀਂ, ਇਹ ਮੇਰੀ ਗੱਲ ਸੁਣ ਇੱਕ ਮਿੰਟ, ਖੜ ਜਾ, ਬਾਅਦ ਚ ਭੇਜਦੇ ਆ। ਦੇਖੋ ਖੜ ਜਾ, ਬਿੰਦੂ ਨੂੰ ਵੀ ਦੱਸਦੇ ਆ, ਕੋਈ ਗੱਲ ਨਹੀਂ।
ਹਾਂ
ਇਹ ਵੀ ਵਿੱਚ ਨੂੰ ਟਾਰਚ ਜੀ ਮਾਰ ਜਾਂਦਾ ਕਿਤੇ ਨਾ ਕਿਤੇ ਆ ਕੇ। ਬਿੰਦੂ, ਮੈਨੂੰ ਇੱਕ ਗੱਲ ਦਾ ਜਵਾਬ ਦੇ ਵੀ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਤੈਨੂੰ ਰੋਜ਼ ਬਰਫੀ, ਜਾਮਣਾ, ਉਹ ਕਿਆ ਕਹਿੰਦੇ ਹੁੰਦੇ ਆਪਣਾ ਲੱਡੂ, ਕਿਆ ਹੋ ਗਿਆ ਆਪਣਾ ਉਹ ਹੈ ਰਸਗੁੱਲੇ, ਪਕੌੜੇ, ਇਹ ਤੋਂ ਇਲਾਵਾ ਚਾਹ ਮਿਲੀ ਇੱਦਣ ਦੀ?
ਹਾਂ, ਲੱਡੂ, ਪਕੌੜੇ,
ਫੁੱਲ ਚਾਹ ਵੀ ਗਲਾਸ ਭਰ ਭਰ ਕੇ।
ਗਲਾਸ।
ਸਭ ਕੁਝ ਮਿਲ। ਤੂੰ ਮੈਨੂੰ ਹਾਂ ਜਾਂ ਨਾ ਕਹਿ ਵੀ ਹਾਂ ਮਿਲਿਆ ਕਿ ਨਹੀਂ ਮਿਲਿਆ। ਫਿਰ ਹਾਂ ਆ ਕਿਆ ਗੱਲ ਕਰਤੀ ਤਾਂ ਮੈਨੂੰ ਐਂ ਦੱਸ ਪਹਿਲਾਂ, ਹੁਣ ਇਹਦਾ ਜਨਮ ਦਿਨ ਹੋਵੇ, ਹੈਂ, ਤੈਨੂੰ ਅਸੀਂ ਕੋਈ ਖਿਲਾਉਂਗੇ ਪਿਲਾਉਂਗੇ ਨਹੀਂ? ਸ਼ਾਮ ਕੀ ਰੋਟੀ ਤੁਹਾਰੀ ਹਮਾਰਾ ਕੇ ਘਰ ਮੇ, ਠੀਕ ਆ?
ਹਾਂ
ਤੇ ਸ਼ਾਮ ਨੂੰ ਆਪਾਂ ਗੱਲ ਸੁਣ ਲੈ, ਹੁਣ ਪਲਾਨ ਕਰਦੇ ਸੀ ਪਹਿਲਾਂ। ਮੈਨੂੰ ਐਂ ਦੱਸੋ ਵੀ ਇੱਥੇ ਰੈਡੀ ਕਰਨਾ ਸਾਰਾ ਕੁਝ, ਕਿਤੇ ਨੂੰ ਜਾਣਾ ਹੈ, ਦੱਸੋ ਪਹਿਲਾਂ ਮੈਨੂੰ।
ਹਾਂ,
ਉਹ ਰੈਡੀ ਕੰਮ ਤਾਂ ਹੈ ਨਹੀਂ।
ਉਹ ਜਨਮ ਦਿਨ ਮਨਾਉਣਾ ਯਾਰ ਆਪਾਂ ਨੇ ਇਹਦਾ।
ਅੱਛਾ, ਉਰੇ ਤਾਂ ਆਲੂ ਵੱਢ ਤੇ ਇਹਨਾਂ ਨੇ ਆਲੂ।
ਹਾਂ, ਮੈਂ ਵੀ
ਮੈਂ ਕਿ 2 ਕਿਲੋ ਆਲੂ ਨੂੰ ਲਾਤਾ ਇਹਨਾਂ ਨੂੰ, ਤੜਕਾ ਲਾਉਣ ਦੀ ਤਿਆਰੀ ਚੱਲਦੀ ਹੈ ਬਸ।
ਨਹੀਂ ਆ ਗਿਆ, ਆਲੂ ਵੱਢ ਦੇ ਵਿੱਚ ਤੇ ਤੁਸੀਂ ਕਹੋ ਤਾਂ ਪਕੌੜੇ ਪਾ ਦਿੰਦੇ।
ਨਾ ਦੇ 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 ਮਹਾਰਾਜ
ਨਹੀਂ, ਜੇ ਮਨਾਉਣਾ ਮੁੰਡੇ ਦਾ ਹੈਪੀ ਬਰਥਡੇ ਬਾਹਰ ਮਨਾ ਲਓ।
ਮਨਾਉਂਦੇ ਆ, ਮਨਾਉਣਾ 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 ਮਨਾ ਲੈਂਦੇ ਆ।
ਸੌਖਾ ਰੱਖੇ।
ਦੇਖੋ, ਤੁਹਾਡੇ ਘਰ ਦੇ ਫੈਮਿਲੀ ਵਰਗਾ ਨਹੀਂ ਹੈਗਾ ਉਹ।
ਨਾ ਨਾ, ਹੁਣ ਤਾਂ
ਹਾਂ
ਤੇ ਬਿੰਦੂ ਵੀ ਆਪਣੀ ਫੈਮਿਲੀ ਉਹ ਬਣ ਗਈ। ਬਿੰਦੂ ਨੂੰ ਵੀ 10 ਦਿਨ ਹੋ ਗਏ ਨੂੰ ਇਹਨੂੰ, 10 ਦਿਨ ਇਹ ਹੋਰ ਨਹੀਂ ਖੜਾ ਛੱਡਦਾ ਸਾਡਾ। ਇਹ ਲੱਗਦਾ ਤਾਂ ਜਦ ਘਰ ਚ ਵੜਦਾ ਹੈ ਬਿਸ ਵਰਗਾ ਹੀ ਹੈ। ਨਹੀਂ ਲੱਗਦਾ ਸੋਹਣਾ ਜਦ ਘਰ ਚ ਆਉਂਦਾ, ਜਦ ਸ਼ਾਮ ਨੂੰ ਬਾਹਰ ਨੂੰ ਨਿਕਲਦਾ ਪੈਸੇ ਜੀ ਡਿਮਾਂਡ ਜੀ ਕਰਦਾ, ਜਦ ਥੋੜਾ ਜਿਹਾ ਬਿਸ ਵਰਗਾ ਲੱਗਦਾ ਹੈ।
ਹਾਂ,
ਹੈਂ ਹੈਂ, ਮਾੜਾ ਮੋਟਾ ਇਹਨੂੰ ਤੇ
ਤੁਸੀਂ ਭਾਲਦੇ ਹੁਣ ਫਰੀਏ ਕਰੇ।
ਨਾ ਇਹਨੇ ਜਿਹੜੇ ਹਿਸਾਬ ਨਾਲ ਇਹਨੇ ਗੱਲ ਕਿਹਾ ਤਾਂ ਵੀ 5-6 ਦਿਹਾੜੀਆਂ ਚ ਨਿਬੇੜ ਦੂਗਾ, ਹੁਣ ਤਾਂ ਬਿਸ ਵਰਗੀ ਲੱਗਦਾ ਕੰਮ।
ਜਦ ਉਹਦਾ ਬਹੁਤ ਝੂਠ ਉਹ, ਹਾਂ,
ਹਾਂ,
ਝੂਠਾ ਝੂਠਾ ਸੱਚਾ ਸੱਚਾ ਕੰਮ ਚੱਲੀਏ।
ਉਹ ਇਹਦਾ ਝੂਠ ਹੈ, ਇਹ ਝੂਠ।
ਨਹੀਂ, 5-6 ਦਿਨ ਹੋਰ ਰਹਿ ਗਏ, ਆਏ ਕਿਹਾ ਹੋਣਾ।
ਵੀ ਜਿੱਦਣ ਪੁੱਛ ਲਿਆ ਵਾ 5-6 ਦਿਨ ਕਹਦੇ ਕਰਨਾ ਜਿਹੜਾ ਕੱਲ ਨਹੀਂ ਆਉਂਦੀ ਹੈਗੀ ਤੇ 5-6 ਦਿਨ ਨਹੀਂ ਆਉਣੇ।
5-6 ਦਿਨ ਹੋਰ।
ਉਹ ਮੇਰਾ ਸਾਲਾ ਵੀ ਨਾ ਡਰ ਜਾਵੇ, ਉਹ ਵੀ ਕਹਿੰਦਾ ਇੱਥੇ ਰੰਗ ਕਰਾਉਣਾ ਕਿਤੇ, ਉੱਥੇ ਬੈਠਾ ਵੀਡੀਓ ਦੇਖ ਕੇ ਡਰ ਜਾਵੇ ਵੀ ਇਹ ਤਾਂ ਜਾਂਦੇ ਹੀ ਨਹੀਂ ਹੈਗਾ ਕਿਤੇ, ਗਲੇ ਪੈ ਜਾਵੇ ਕੰਮ। ਨਾਲਾ ਕੰਮ ਬਹੁਤ ਵਧੀਆ ਕਰਦਾ। ਦੇਖੋ ਤਾਂ ਜੀ ਸਫਾਈ ਰੰਗ ਰੁੰਗ ਦੀ ਆ, ਰੰਗ ਰੋਗਣਾ ਨਾ ਚਮਕਾਤਾ ਘਰ ਇਹਨੇ।
ਹਾਂ, ਸਫਾਈ ਵਧੀਆ।
ਦੇਖਣਾ ਹੈ ਨਾ ਆਪਾਂ ਲਾ ਕੇ ਦੇਖਣਾ ਪੈਂਦਾ, ਫਿਰ ਵਧੀਆ ਲੱਗਦਾ ਕਲਰ। ਜੇ ਆਏ ਦੇਖੂਗੇ ਫਿਰ ਕੁਛ ਹੋਰੇ ਲੱਗੀ ਜਾਂਦਾ।
ਨਹੀਂ, ਉੱਥੇ ਤਾਂ ਵੈਸੇ ਵੀ ਕਿ 5-6 ਦਿਨ ਦੇ ਵਿੱਚ ਨਿਬੇੜ ਦੇਣਾ।
ਸੋਹਣਾ ਲੱਗਦਾ ਹੈ।
ਹੂੰ,
ਉੱਥੇ ਤਾਂ 5-6 ਦਿਨ ਚ ਨਿਬੇੜ ਦੇਣਾ।
ਮੈਂ ਦਿਖਾਉਂਦਾ ਤੁਹਾਨੂੰ ਖਰਚੇ ਹੈਂ ਵਿੱਕੀ, ਦੇਖ ਖਰਚੇ ਦੇਖ ਇੱਧਰ।
ਆਪਣੇ ਨਾਲ ਤੇ ਬਹੁਤ ਘੱਟ ਆ।
ਆ ਲਿਖਿਆ ਵਾ 1/9/2011 ਤੋਂ ਲੈ ਕੇ 30/9/2011 ਤੱਕ। ਆ ਦੇਖ, ਆ ਇੱਕ ਤਰੀਕ ਤੋਂ ਵੀ ਕਿਆ ਹੋਇਆ।
ਹਾਂ, ਆ ਲਿਖਿਆ ਵਾ।
ਆਲੂ
ਆਲੂ ਨਿਕਲਵਾਏ ਬੀਜ 600 ਰੁਪਏ ਦਿੱਤਾ ਤੁਹਾਨੂੰ, ਕਿੰਨੇ ਕੱਟੇ ਲੈ ਕੇ ਆਏ ਇਹ ਨਹੀਂ ਪਤਾ, ਪਰ
6
ਹਾਂ, ਟਰੈਕਟਰ 'ਚ ਤੇਲ
ਆਪਾਂ ਨੂੰ ਤਾਂ ਮੈਚ ਹੁੰਦੀ ਸੀ ਨਾ ਵੀ ਪਹਿਲੀ ਤਰੀਕ ਨੂੰ ਟਰੈਕਟਰ ਵਿੱਚ ਤੇਲ ਪਵਾਇਆ 300,
ਟਰੈਕਟਰ ਵਿੱਚ ਤੇਲ।
300 ਦਾ।
ਜਦ 300 ਦਾ ਤੇਲ ਦਾ ਹੁਣ ਪਾਉਂਦੇ ਚੰਗੇ ਲੱਗਦੇ 300 ਦਾ ਤੇਲ ਹੈ।
ਹੈਂ, ਜਦ 300 ਦਾ ਤੇਲ ਟਰੈਕਟਰ ਨਹੀਂ 2011 ਚ ਨਹੀਂ ਤਾਂ
ਜਾਂ 300 ਦਾ 10 ਲੀਟਰ ਤੇਲ ਆ ਜਾਂਦਾ ਉਹਦਾ।
ਵਿੱਕੀ ਨੇ ਵੀ ਕਿਹਾ, ਵਿੱਕੀ
ਆਉਂਦਾ ਹੈਗਾ।
ਹੈਂ?
ਜਬ 2000 ਉਹਦੇ ਚ ਨਹੀਂ ਤਾਂ ਆਉਂਦਾ ਹੈਗਾ, 11 ਚ ਤਾਂ ਮਹਿੰਗਾ ਹੀ ਤਾਂ।
ਨੇ ਕਿਆ ਕਰਿਆ?
ਵਿੱਕੀ ਨੇ ਜੇਬ ਖਰਚੇ ਲਈ ਲੱਤਾ 400 ਰੁਪਈਆ।
ਟਾ ਟਾ ਟਾ।
ਹੈਂ, ਫਿਰ 3 ਤਰੀਕ, ਇਹ ਪਹਿਲੀ ਤਰੀਕ ਦਾ ਖਰਚਾ ਇਹ।
ਹਾਂ
ਫਿਰ ਉਹਦੇ ਬਾਅਦ 2 ਦਿਨ, ਇੱਕ ਦਿਨ ਵਿੱਚ ਨੂੰ 2 ਤਰੀਕ ਨੂੰ ਰੈਸਟ ਰਹੀ, ਖਰਚਾ ਨਹੀਂ ਹੋਇਆ ਹੈਗਾ।
ਹਾਂ, ਕੋਈ ਖਰਚਾ ਨਹੀਂ ਨਿਕਲਿਆ।
ਫਿਰ 3 ਤਰੀਕ, ਹਾਂ, 3/9/11 ਨੂੰ ਟਰੈਕਟਰ ਵਿੱਚ ਤੇਲ ਪਵਾਇਆ ਡੀਜ਼ਲ 400 ਰੁਪਏ ਦਾ ਫੇਰ।
ਲਿਖੀ ਹੋਇਆ ਡੇਟਾ ਵੀ ਲਿਖਿਆ ਹੋਇਆ ਨਾਲ। ਤੂੰ ਪੁੱਤ ਵੀ ਦਿਖਾ ਦੇ ਘੁਮਾ ਕੇ, ਤੂੰ ਤਾਂ ਸਾਨੂੰ ਦਿਖਾਈ ਜਾਂਦਾ।
ਹਾਂ, 3 9 3/9/11 ਨੂੰ ਇਹ ਆਪਣੇ ਲਈ ਪੈਂਟ ਲੈ ਕੇ ਆਇਆ 400 ਰੁਪਏ ਦੀ।
ਜੇ ਪੜ੍ਹ ਹੁੰਦਾ ਕੁਛ ਤੂੰ ਨਾਲ ਪੜ੍ਹਾ ਵੀ ਦੇ ਵੀ ਸੱਚੀ ਹੋ ਆ। ਹਾਂ
ਫਿਰ 4 ਤਰੀਕ ਨੂੰ ਘਰ ਖਰਚਾ ਤੇਜ਼ਾਬ ਵਗੈਰਾ ਲੱਤਾ 100 ਰੁਪਏ ਦਾ, ਤੇਜ਼ਾਬ ਵਗੈਰਾ, ਡੱਬੀਆਂ ਤੇਜ਼ਾਬ ਵਗੈਰਾ।
ਹਾਂ ਹਾਂ
5 ਤਰੀਕ ਨੂੰ ਦੇਖਣਾ ਨਾ ਆਲੂ ਲਵਾਇਆਂ ਦੀ ਦਿਹਾੜੀ ਦਿੱਤੀ 650 ਰੁਪਏ।
ਹੂੰ।
ਹਾਂ
ਜਦ ਦਿਹਾੜੀ, ਇਹਦਾ ਮਤਲਬ ਦੋ ਬੰਦੇ ਰੱਖੇ ਹੋਣਗੇ ਦਿਹਾੜੀ ਪਰ ਆਪਾਂ ਨੇ ਨਾ, ਜਿਹੜਾ 650 ਦਾ
ਹਾਂ,
ਚਿੱਟਾ ਸੂਟ।
ਹੈ ਨਾ। ਸਕੂਟਰ ਅਤੇ ਮੋਟਰਸਾਈਕਲ ਵਿੱਚ ਤੇਲ ਪਵਾਇਆ, ਚਿੱਟਾ ਸੂਟ ਸਵਾਇਆ 600 ਰੁਪਈਏ ਦਾ।
150 ਰੁਪਏ ਦਾ।
ਦੇਖ ਇੱਥੇ ਦੇ ਕੋਈ ਡੇਟ ਦੇਖੋ ਜਿਹਦੇ ਖਰਚਾ ਨਹੀਂ ਹੋਇਆ ਹੋਊਗਾ। ਪਹਿਲੀ, 3, 4, 5, ਫਿਰ 8, 10, 12, 16, 21, 22, 23, 24, 28, 28, 28, 28, 28, 29, 30।
ਇੱਕ ਦੇਖ ਲਓ। ਨਹੀਂ, ਇੱਕ ਦੇਖ ਲਓ, ਤੁਹਾਡੇ ਭਾਈਆਂ ਭਾਈਆਂ ਦੇ ਆ ਮੰਨ ਕੇ ਚੱਲੋ, ਮੇਰਾ ਤਾਂ ਕੋਈ ਵੀ ਖਰਚਾ ਨਹੀਂ।
ਕਹਿੰਦਾ ਇਸ ਮਹੀਨੇ ਹਾਲ ਮੈਂ ਤੇਰੇ ਪੜ੍ਹਿਆ ਨਹੀਂ ਨਾ, ਤੁਹਾਡਾ ਪੜ੍ਹਿਆ ਨਹੀਂ ਨਾ ਹਾਲ।
ਹਾਂ,
ਇਸ ਮਹੀਨੇ ਮੇਰੇ ਕੋਲ ਆਈ ਪੇਮੈਂਟ 9500 ਰੁਪਈਆ। ਮੇਰੇ ਕੋਲ ਪੇਮੈਂਟ 9500 ਪਹੁੰਚੀ ਸੀ ਅਤੇ ਬੈਂਕ 'ਚੋਂ ਕਢਵਾਏ ਜਿਹੜੇ ਹਿਸਾਬ ਕਿਤਾਬ ਪੂਰਾ ਲਿਖਾ ਵਾ।
ਹੂੰ।
ਉਹ ਤੋਂ ਬਾਅਦ ਲਿਖਤਾ 1/10/11 ਤੋਂ ਲੈ ਕੇ 31/10/11 ਤੱਕ ਦਾ ਹਿਸਾਬ ਕਿਤਾਬ ਵੀ 28,000 ਰੁਪਈਆ ਖਰਚਾ।
ਨਹੀਂ ਆ ਨਹੀਂ ਮੈਨੂੰ ਸਾਹ।
ਵਿੱਕੀ,
ਨਹੀਂ ਨਹੀਂ, ਉਹ ਤਾਂ ਠੀਕ ਹੈ, 1000 ਰੁਪਇਆ ਰੋਜ਼।
ਵਿੱਕੀ, ਉਹ ਵਿੱਕੀ ਆ ਦੇਖਾ।
ਕਿਹੜਾ?
ਓਏ, ਅਲਟਰਾਸਾਊਂਡ ਸੁਖਵੀਰ ਦਾ 300 ਰੁਪਏ।
ਹਾਂ ਹਾਂ ਹਾਂ, ਅਲਟਰਾਸਾਊਂਡ ਸੁਖਵੀਰ ਦਾ ਕਰਵਾਇਆ 300 ਰੁਪਈਆ। ਕਿਤੇ ਅੱਜ ਦੇ ਥੋੜ੍ਹਾ ਅਲਟਰਾਸਾਊਂਡ ਤੇ ਆ ਦੇਖ ਲੈ, ਪ੍ਰੂਫ ਨਿਕਲਿਆ।
ਨਹੀਂ
ਕਹਿੰਦੀ ਮੇਰੇ ਤੇ ਕਦੇ ਇਲਾਜ ਨਹੀਂ ਕਰਵਾਇਆ ਤੁਸੀਂ।
ਨਹੀਂ, ਆਹ ਕਿਹੜਾ ਬਾਬੇ ਜਰਗ ਪੀਰ ਬਾਲੜ ਬਾਗੜ?
ਕਿੱਥੇ? ਬਾਬਾ ਜਹਾਰ ਪੀਰ ਬਾਗੜ ਨੂੰ ਗਿਆ।
ਹਾਂ,
ਕੌਣ? ਬਾਬਾ ਜਹਾਰ ਪੀਰ ਬਾਗੜ ਨੂੰ ਗਿਆ। ਮੈਂ ਕਿੱਥੇ ਗਿਆ ਤੇਰ?
ਪਤਾ ਨਹੀਂ, ਬਾਗੜ ਤਾਂ ਤੂੰ ਪਹਿਲੀ ਵਾਰ ਗਿਆ। 800 ਰੁਪਇਆ।
ਹਾਂ ਹਾਂ, ਲਿਖਿਆ ਵਾ ਤੇ 800 ਰੁਪਏ ਲਿਖਿਆ।
ਨਾ ਪਾਪਾ ਜੀ ਤਾਂ ਬਹੁਤ ਪੁਰਾਣੇ ਜਾਂਦੇ ਆ, ਜਾਂ ਪਾਪਾ ਜੀ ਨੂੰ ਦਿੱਤੇ ਹੋਣੇ ਆ।
ਹਾਂ,
ਆ ਕੇ ਸੁਖਵੀਰ ਨੂੰ ਅਗਲੀ ਪਹਿਲੀ
ਪਿਛਲੀ ਦਵਾਈ ਦੇ ਤੇਲ ਦੇ ਸਕੂਟਰ ਨਿਕਲੇ ਕਿਆ ਜੀ 500 ਇਹ ਵੀ ਹੈ।
500 ਰੁਪਏ।
ਸੁਖਵੀਰ ਨੂੰ ਅਗਲੀ ਪਿਛਲੀ ਦਵਾਈ ਦੇ ਤੇਲ ਦਾ ਸਕੂਟਰ ਖਰਚਾ ਦਾ 500 ਰੁਪਏ ਚਾਰ ਹੈਂ ਨਾ ਲਿਖਿਆ ਹੋਇਆ ਜੀ, ਸਹੀ ਗੱਲ ਹੈ।
ਆ ਵਿੱਕੀ ਦੀ ਦਵਾਈ ਕਾਹਦੀ ਆ?
ਆ ਕਹਿੰਦਾ ਸੁਖਵੀਰ ਦੀ ਤੇ ਨਾ ਸੁਖਵੀਰ ਤੇ ਜੈਸਮੀਨ ਦੀ ਦਵਾਈ ਤੇ ਪੈਟਰੋਲ 350 ਰੁਪਈਆ ਫੇਰ।
ਪਥਰੀ ਤੇ ਨਾ ਆ।
ਇੱਕ ਮਹੀਨੇ 'ਚ ਤਿੰਨ ਵਾਰ ਤਾਂ ਤੇਰੇ ਚਾਰ ਵਾਰ
ਉਹ ਆਹ ਡੇਟਾ ਤਾਂ ਸਾਲੀਆਂ ਦਵਾਈਆਂ 'ਚ ਨਿਕਲ ਗਿਆ। ਆ ਵੀ ਲਿਖਿਆ ਬਾਰੇ ਕਹਿੰਦਾ ਵਿੱਕੀ ਦੀ ਪਥਰੀ, ਵਿੱਕੀ ਦੀ ਦਵਾਈ ਪਥਰੀ ਤੇ ਆਖਿਆ
ਸਕੂਟਰ ਤੇ ਵਿੱਚ ਤੇਲ ਵਗੈਰਾ।
ਸਕੂਟਰ ਦੇ ਤੇਲ ਤੇ।
500 ਰੁਪਇਆ। ਇਹਦਾ ਮਹੀਨਾ ਸਾਲਾ ਦਵਾਈਆਂ 'ਚ ਨਿਕਲ ਗਿਆ।
ਵਿੱਕੀ ਆਇਆ ਹੋਣਾ ਚਾਹੀਦਾ ਹੂੰ ਵੈਸੇ ਲਿਖਣਾ, ਵੈਸੇ ਹਾਂ ਬਣਦਾ ਹੈ।
ਹਿਸਾਬ ਕਿਤਾਬ ਲਿਖਣਾ ਚਾਹੀਦਾ ਘਰ ਦੇ ਵਿੱਚ।
ਹਾਂ, ਘਰ ਦੇ ਵਿੱਚ।
ਹਾਂ,
ਬਲਜਿੰਦਰ ਨੂੰ ਲੈਣ ਗਿਆ ਵਿੱਕੀ, 200 ਰੁਪਈਆ ਮੋਟਰਸਾਈਕਲ 'ਚ ਤੇਲ।
ਵੀਡੀਓ ਬਣਦੀ ਹੈ।
ਟੈਲੀਫੋਨ ਦਾ ਬਿੱਲ ਆਇਆ, ਇੰਜਣ ਵਿੱਚ ਡੀਜ਼ਲ ਪਵਾਇਆ। ਟੈਲੀਫੋਨ ਦਾ ਬਿੱਲ ਵੀ ਦਿੱਤਾ ਤਾਂ ਜ਼ਿਆਦਾ ਲਓ ਟੈਲੀਫੋਨ ਦਾ ਬਿੱਲ।
ਹਾਂ,
ਆਲੂ ਗੁੱਡਣ ਗਿਆ, ਸਕੂਟਰ ਵਿੱਚ ਤੇਲ ਪਵਾਤਾ ਜੀ 300 ਰੁਪਏ। ਕਮਾਲ ਹੋਏ।
ਇਹ ਜਦ ਮੈਂ ਕਹਿੰਦਾ ਆਪਾਂ ਨੇ ਲੱਖੇ ਵਾਲ ਲੱਤੀ ਵੀ ਹੋਣੀ।
ਲੱਖੇ ਵਾਲ ਤਾਂ ਆ ਲਿਖਿਆ ਵਾ ਦੇ ਨਾ 11 ਚ, ਕਹਿੰਦਾ ਲੱਖੇਵਾਲ ਧਾਨ ਵਢਵਾਏ, ਟਰੈਕਟਰ ਵਿੱਚ ਡੀਜ਼ਲ ਪਵਾਇਆ 1200 ਰੁਪਏ ਦਾ।
ਲੱਖੇ ਵਾਲਾ ਆਲੂ ਲੱਤੇ ਹੋਏ ਨੇ।
ਹਾਂ
ਮਸ਼ੀਨ ਵਾਲੇ ਨੂੰ ਦਿੱਤਾ 1000 ਰੁਪਈਆ ਉੱਥੇ। ਚੱਕੀ ਲਈ ਦਿੱਤੇ ਸਿਲੋ ਮਾਸ ਕੋ 2500 ਰੁਪਈਆ। ਕਿਆ ਚਰੀ ਚਰੀ ਲੱਤੀ ਦੀ ਸਿਲੋ ਮਾਸ ਕੋ ਆਪਾਂ ਨੇ, ਯਾਦ ਹੈ ਇੱਕ ਵਾਰ?
ਹਾਂ, ਡੰਗਰਾਂ ਨੂੰ ਮੈਂ ਵੱਢ ਕੇ ਲਿਆਉਂਦਾ ਹੁੰਦਾ ਸਾਜਰੇ ਸਾਜਰੇ।
ਹਾਂ, ਬਲਜਿੰਦਰ ਨੂੰ ਸਰਗੀ ਭੇਜੀ ਦੀ 700 ਰੁਪਈਆ।
ਹੂੰ
ਆਹ ਚੀਜ਼ਾਂ ਬਹੁਤ ਕੁਛ ਹੈਗਾ।
ਚਲਾ ਫੜੀ। ਠੀਕ ਹੈ।
ਬੱਲੇ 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 ਬੱਲੇ, ਦੇਖ ਲੈ ਸਹੀ। ਅਰੇ ਹਰ ਮਹੀਨੇ ਦਾ ਖਰਚਾ ਲਿਖਿਆ ਵਾ ਜੀ। ਆ ਦੇਖੋ, ਉਹਦੇ ਬਾਅਦ 11ਵੇਂ ਮਹੀਨੇ ਦਾ ਪਹਿਲਾਂ ਆ, 11ਵੇਂ ਦਾ ਤਾਂ ਇਹ, 10ਵੇਂ ਦਾ ਤਾਂ ਆ, 9ਵੇਂ ਦਾ ਤਾਂ ਇੱਕ ਨਹੀਂ, ਬਹੁਤ ਲਿਖੇ ਹੋਏ ਆ ਖਰਚੇ ਸਾਰੇ। ਤੇ ਆ ਹੋਰ ਵੀ ਪਈਆਂ ਵਿੱਚ ਕਾਪੀਆਂ ਕੂਪੀਆਂ, ਖਾਤਾ ਕੋ ਪਿਆ। ਆਹ ਕਿਆ ਏ? ਅੱਛਾ, ਇਹ ਮੈਂ ਉਹ ਕਰੀ ਸੀਗੀ ਟ੍ਰੇਨਿੰਗ ਲਾਈ ਦੀ, ਉਹ ਵੀ ਵਿੱਚੇ ਪਈ ਹੈ ਮੇਰੀ ਉਹਦੀ ਡੰਗਰਾਂ ਵਾਲੀ ਟ੍ਰੇਨਿੰਗ।
ਹੂੰ ਹੂੰ
ਤਾਂ ਹੀ ਤਾਂ ਮੈਂ ਸੰਭਾਲਦਾ ਇੱਥੇ, ਜੇ ਮੈਂ ਟ੍ਰੇਨਿੰਗ ਲੈ ਕੇ ਆਇਆ ਡੰਗਰਾਂ ਦੀ,
ਚਲੋ ਹੁਣ ਹੋਰ ਮੇਰੀ ਗੱਲ ਸੁਣੋ,
ਤਾਂ ਹੀ ਤਾਂ ਘਰ ਸੰਭਾਲਿਆ ਹੋਇਆ।
ਤਾਂ ਹੀ ਤਾਂ ਘਰ ਸੰਭਾਲਿਆ, ਮੈਂ ਡੰਗਰਾਂ ਦੀ ਟ੍ਰੇਨਿੰਗ ਲੈ ਕੇ ਆਇਆ ਹੋਇਆ।
ਕਹਿਣ ਦਾ ਭਾਵ ਕੁਛ ਹੋਰੇ ਜਾਂਦਾ ਹੁਣ।
ਖਰਚੇ ਦਾ ਬਹੁਤ ਹੋ ਲਏ ਹੁਣ।
ਨਾ ਨਾ, ਮੈਂ ਆਪਣੇ ਪਰ ਗੱਲ, ਉਹ ਮੈਂ ਆਪਣੇ ਪਰ ਗੱਲ ਲੈ ਕੇ ਜਾਂਦਾ।
ਨਹੀਂ ਨਹੀਂ, ਮਤਲਬ ਤੁਹਾਡਾ ਸਮਝਣ ਦਾ ਭਾਵ ਕੁਝ ਹੋਰ ਹੈ।
ਕਿੰਨੀ ਵਾਰ ਕਿਹਾ।
ਹਾਏ, ਮੈਂ ਆਪਣੇ ਪਰ ਗੱਲ ਲੈ ਕੇ ਜਾਂਦਾ ਤਾਂ
ਵਿੱਕੀ ਦਾ ਤਾਂ ਮਾੜਾ ਜਿਹਾ ਲੱਗਦਾ ਕੰਮ ਚ ਸਰਵਿਸ।
ਨੌ ਵਧੇ ਹੋਏ ਆ ਹੁਣ ਮੇਰੇ।
ਦੇਖੋ ਕਿੰਨੇ ਹਿਸਾਬ ਕਿਤਾਬ, 4200 ਰੁਪਇਆ ਬਾਕੀ, ਪਤਾ ਨਹੀਂ ਕਿਆ ਕਿਆ ਲਿਖਿਆ ਵਾਲਾ, ਕਿਹੜੀਆਂ ਕਿਹੜੀਆਂ ਪਰਚੀਆਂ ਨਿਕਲਦੀਆਂ ਲੈ।
ਵੀਰ ਜੀ ਇੰਨੇ ਖੁਸ਼
ਹਾਂ, ਆ ਲੈ, ਆ 2000 ਕਿੰਨਾ,
ਉਹਦੇ ਨਾਲ ਵੀ ਵਿਚਾਰੇ ਨਾਲ ਆਈ ਕੁਛ ਹੁੰਦਾ ਘਰ।
ਹੋਇਆ ਨਾ ਕਹਿੰਦਾ ਵਿੱਕੀ ਨਹੀਂ ਹੁੰਦਾ ਦੇਖਦਾ।
2016 ਜੂਨ ਵਿੱਚ ਹਿਸਾਬ ਕੀਤਾ, 2016 ਦਾ ਜੂਨ ਦਾ ਹਿਸਾਬ ਕੀਤਾ, 2016 ਪਤਾ ਨਹੀਂ ਕਾਹਦਾ ਕਾਹਦਾ ਹਿਸਾਬ ਕਰਿਆ ਹੋਇਆ।
ਚਲ ਹੁਣ ਹਿਸਾਬ ਤਾਂ
ਚੱਲ ਹੁਣ ਫੋਲ ਕਾ ਤੇ ਉਹਦਾ ਰਜਿਸਟਰ ਹੁਣ ਬਿੰਦੂ।
ਉਹ ਯਾਰ ਮੈਂ ਬਿੰਦੂ ਤੇ ਦੇਖਦੇ ਦੇਖਦੇ ਆ ਮੈਨੂੰ ਪਿਛਲੇ ਖਿਆਲਾਤ ਆ ਗਏ। ਮੈਂ ਕਿਹਾ ਮੈਂ ਦੱਸੀ ਅਸੀਂ ਬਹੁਤ ਪੁਰਾਣਾ ਹਿਸਾਬ ਕਿਤਾਬ ਰੱਖਦੇ ਆਉਂਦੇ ਆ। ਕਹਿਣ ਦਾ ਮਤਲਬ ਇਹ ਹੈ, ਆ ਲਿਖ ਲੈ ਕਿਧਰ 2011 ਦਾ ਆ ਗਿਆ 1/1/2012।
ਹੁਣ ਕਰਦਾ ਕਿਆ ਜਲਦੀ।
ਅਰੇ ਸਾਰੇ ਹਰ ਮਹੀਨੇ ਦਾ ਖਰਚੇ ਐ ਟੋਟਲ ਲਿਖੇ ਵੇ। ਅੱਛਾ, ਖਰਚਾ ਵੀ ਕਿਆ ਹੁੰਦਾ ਤਾਂ ਉਹਨਾਂ ਟਾਈਮਾਂ ਵਿੱਚ ਸਾਡਾ 20,000 25,000 20,000 25,000 ਖਰਚਾ ਤਾ,
1300-1400 ਰੁਪਏ ਦਾ ਸਰ ਸੌਦੇ ਸੌਦਿਆਂ ਦਾ ਉਹ ਚ ਵੀ ਐਨ ਪੂਰੇ ਥੈਲਾ ਭਰ ਕੇ ਲਿਆਉਂਦਾ ਤਾ ਨੇਤਰ ਸਿੰਘ।
20,000 25,000 ਖਰਚਾ ਹੁੰਦਾ ਤਾ। ਆ ਲੈ ਸਾਰੇ ਮਹੀਨੇ ਦੇ ਲਿਖੇ ਵੇ ਗਾਹਾਂ ਤੇ ਗਾਹਾਂ। ਚਲੋ ਹੁਣ ਜਿਹੜਾ
ਨਾ ਹੁਣ ਤਾਂ ਹੁਣ ਦੇਖ ਲਓ ਨਾ, 36,000
ਹੁਣ ਤਾਂ 20,000 ਨੂੰ ਹੱਥ ਲਾਉਂਦੇ ਤੁਸੀਂ।
20,000 ਨਹੀਂ, 40,000
37,000 ਰੁਪਇਆ ਦਿੱਤਾ ਵਾ।
ਫੇਰ ਦੇਖ ਲਾ।
50,000 ਹਰ ਮਹੀਨੇ। ਉਹ ਪਿਛਲੇ ਦੇ ਪਿਛਲੇ ਮਹੀਨੇ 50-60 ਹਜ਼ਾਰ ਰੁਪਈਆ ਉਹਦੇ ਪਰ ਲੱਗ ਗਿਆ। ਆਹ ਆਪਣਾ ਬੈੱਡ ਬਣਵਾਏ ਆ। ਹੁਣ ਐ ਮਹੀਨੇ ਦੇ ਵਿੱਚ ਪਿਛਲੇ ਚ ਕੰਪਲੀਟ ਹੋਏ ਦੋ ਦੋ ਗੱਦੇ ਗੁੱਦੇ ਜੇ ਆ ਗਏ, ਉਹ ਆ ਫਲਾਣਾ ਢਿਮਕਾ। ਹੁਣ ਇਹਦੇ ਵਿੱਚ ਵੀ ਹੁਣ ਰੰਗ ਚੱਲ ਗਿਆ 50-60 ਹਜ਼ਾਰ। ਤੂੰ ਕੁਛ ਕਿਹੜੇ ਹਿਸਾਬ ਦਾ 20-25 ਹਜ਼ਾਰ ਕਹਿੰਦੇ ਤੁਸੀਂ?
ਮੈਂ ਕਦ ਕਿਹਾ 20-25 ਹਜ਼ਾਰ
ਪਤਾ ਹੀ ਨਹੀਂ ਕਿਆ ਦਾ।
ਲੱਖ ਲੁੱਖ ਤੇ ਤਾਂ ਉੱਪਰ ਜਾਂਦੀ।
ਨਾ
ਸੌਦਿਆਂ ਦੀ ਗੱਲ ਕਰੀ ਆ, ਸਿਰਫ ਸੌਦੇ ਸੌਦੇ।
ਮੈਂ ਕਰਿਆਨੇ ਦੀ ਗੱਲ ਕਰਦਾ ਵੀ 35-36 ਹਜ਼ਾਰ ਰੁਪਇਆ ਕਰਿਆਨੇ ਦਾ ਦਿੱਤਾ।
ਫੇਰ ਵੀ ਤੂੰ 35-36 ਹਜ਼ਾਰ ਦੱਸਦਾ, ਮੈਂ ਸੌਦੇ ਹੀ ਦੱਸੇ 20,000 ਦੇ।
ਪੰਜ ਛਿਕਾ 30, ਛਿਕਮ ਛਿਕੀ 36, 6000 ਰੁਪਇਆ ਸਮਝ ਲਓ ਤੁਹਾਡਾ ਇੱਕ ਮਹੀਨੇ ਦਾ ਖਰਚਾ ਹੋ ਗਿਆ, ਸਮਝ ਲਓ ਵੀ 200 ਰੁਪਇਆ ਇੱਕ ਦਿਨ ਦਾ।
ਸੌਦੇ ਘੱਟ ਆਉਨੇ ਆ। ਵਿੱਕੀ ਪਕੌੜੀਆਂ ਜ਼ਿਆਦਾ ਖਾਂਦਾ।
ਆ ਵਿੱਕੀ ਦਾ, ਵਿੱਕੀ ਨੇ ਜਦ ਹਿਸਾਬ ਕਿਤਾਬ ਲਿਖਦਾ ਤਾਂ ਵਿੱਕੀ ਆ ਪਹਿਲਾਂ ਕਹਿੰਦਾ ਗੋਗੀ ਨੂੰ ਮੋੜਤਾ 700 ਰੁਪਈਆ, ਗਰੇਵਾਲ ਨੂੰ ਦੇਤਾ 2000 ਰੁਪਈਆ, ਲੁਧਿਆਣੇ ਤੇ ਸਮਾਨ ਆਇਆ 3600 ਰੁਪਈਆ, ਲੁਧਿਆਣੇ ਨੂੰ ਤੇਲ ਲੱਗਿਆ 150 ਰੁਪਈਆ, ਔਰ
ਹਾਂ ਹਾਂ
ਕੋਈ ਨਾ ਭੇਜ ਦੂਗੀ।
ਰੋਟੀ 40 ਰੁਪਏ ਦੀ ਖਾਧੀ, ਸਕੂਟਰ ਵਿੱਚ ਤੇਲ ਪਵਾਇਆ 90 ਰੁਪਈਏ ਦਾ।
ਜਾ
ਆਹ ਕੰਮ ਚੱਲਦੇ ਤੇ 2006 ਦੀ ਹੈ ਗੱਲ ਇਹ।
ਪਹਿਲਾਂ ਉਹਨਾਂ ਨੂੰ ਹੀ ਅੱਧਾ ਘੰਟਾ ਤੱਕ ਲਿਆਏ।
ਇਹ ਜਿਹੜਾ ਤੁਸੀਂ ਕੇਬਲ ਦਾ ਕਰ ਦਿੰਦੇ ਤੇ ਉਹ ਆ
ਭਾਬੀ ਜੀ ਬੋਲੋ।
ਬੁਲਾ ਦੋ ਜੀ, ਸਤਿ ਸ੍ਰੀ ਅਕਾਲ। ਤੁਸੀਂ
ਕਾਦੀ?
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਹੈਂ, 2006 ਦੇ ਬਾਅਦ 20 ਸਾਲ ਹੋ ਗਏ ਹੁਣ, 20 ਸਾਲ ਹੋ ਗਏ, 6 ਦੇ ਬਾਅਦ 26 ਹੋ ਗਈ, ਸਮਝ ਲੈ 26 ਚੜੇ ਜਾਣੀ ਹੁਣ 5-4 ਦਿਨਾਂ ਤੱਕ, 5-4 ਮਹੀਨੇ ਤੱਕ।
20 ਸਾਲ, 19 ਸਾਲ
ਕਦੇ ਵੀ ਨਹੀਂ। ਹਾਂ ਕਦੇ ਹੁਣ ਤਾਂ ਜਦ ਵੀ ਜਾਈਦਾ ਇਹ ਸੋਚ ਲੈ ਟਰੈਕਟਰ ਚਲੇ ਗਿਆ ਉੱਥੇ ਤਾਂ ਟਰੈਕਟਰ ਦੀ ਟੈਂਕੀ ਫੁੱਲ ਹੋਣੀ ਹੈ,
ਕਰ ਲਾ।
ਤੇ ਗੱਡੀ ਚਲੇ
ਮੋਟਰਸਾਈਕਲ ਚਲੇ ਗਿਆ ਤਾਂ ਮੋਟਰਸਾਈਕਲ ਦੀ ਗੱਡੀ ਫੁੱਲ, ਉਹ ਟੈਂਕੀ ਫੁੱਲ ਹੋਣੀ ਹੈ, ਗੱਡੀ ਚਲੇ ਗਈ ਤਾਂ ਟੈਂਕੀ ਫੁੱਲ ਆ। ਮਤਲਬ ਨਹੀਂ ਹੈ ਕਿ ਵੀ ਕੋਈ 500 ਦਾ 200 ਦਾ ਪਾਉਣਾ, ਉਹ ਮਤਲਬ ਹੀ ਨਹੀਂ ਹੈਗਾ। ਜਦ ਵੀ ਜਾਣਾ ਉਹਨੇ ਤਾਂ ਫੁੱਲੇ ਹੋਣਾ ਬਸ।
ਤੇ ਵਾਹਿਗੁਰੂ ਟਾਈਮ ਲਿਆਵੇ ਨਾ।
ਕਰਨ ਨੇ ਗੱਲ ਕਰਨੀ ਤੁਹਾਡੇ ਨਾਲ।
ਹਾਂਜੀ
ਸਕੂਟਰੀ ਤੇ ਕਿਆ ਬਣਿਆ ਹੁਣ?
ਸਕੂਟਰੀ ਯਾਰ ਇੱਥੇ ਵਿੱਚੇ ਖੜੀ ਹਾਲ ਤਾਂ ਸਕੂਟਰੀ ਵੀ ਬਣ ਜੂਗੀ, ਸੈੱਟ ਹੋ ਜੂਗੀ। ਚਲੋ ਹੁਣ ਤੁਸੀਂ ਮੈਨੂੰ ਇਹ ਦੱਸੋ, ਮੈਂ ਇੱਧਰ ਦਾ ਕੰਮ ਉਲਝ ਲਿਆ ਖਾਸਾ।
ਪਾਪਾ, ਉਹ ਤਾਂ ਕਢਾ ਲਈ ਤੀ ਉਹਨਾਂ ਨੇ, ਵੀਰੇ ਨੇ ਕਿਹਾ ਨਹੀਂ ਤਾਂ, ਵੀਰੇ ਕਹਿੰਦਾ ਕੱਢ ਕੇ ਅੱਧੇ ਘੰਟੇ ਚ ਲੈ ਜਿਓ ਕੱਲ।
ਹਾਂ ਉਹ ਤਾਂ ਬਹੁਤ ਕੁਝ ਕਹਿੰਦੇ ਉਹਨਾਂ ਨੇ ਤਾਂ ਪਹਿਲਾਂ ਵੀ 3-4 ਵਾਰ ਮੈਨੂੰ ਕਹਿ ਲਿਆ, ਜਾ ਕੇ ਮੁੜ ਕੇ ਹੀ ਆਉਣਾ ਪੈਣਾ ਆਪਾਂ ਨੂੰ।
ਹਾਂ, ਉਹ ਪੁੱਤ ਉਹਨਾਂ ਕੋਲ ਹੋਰ ਸਕੂਟਰੀਆਂ ਬਹੁਤ ਆਈ ਜਾਂਦੀਆਂ ਨਵੀਆਂ, ਉਹਨਾਂ ਦਾ
ਹਾਂ ਆਹ ਚੱਕਰ ਆ,
ਕੱਲ ਨੂੰ ਜਾਏ,
ਕੰਮ ਕਰੀ ਜਾਂਦਾ, ਪੁਰਾਣੀ ਨੂੰ ਘੱਟ ਹੱਥ ਲਾਉਂਦੇ ਉਹ।
ਸਮਝ ਗਏ ਨਾ ਗੱਲ? ਤੇ ਹੁਣ ਮੈਨੂੰ ਪਲਾਨ ਦੱਸੋ ਵੀ ਕਿਆ ਕਰਨਾ ਹੁਣ।
ਹਾਂ
ਕੱਲ ਜਾਏ।
ਰੋਟੀ ਘਰੇ ਬਣਾਉਣੀ ਹੈ, ਮੁੰਡੇ ਦਾ ਕੇਕ ਲਿਆ ਮੈਂ, ਕਿਆ ਕਰਨਾ ਕਿ ਬਾਹਰ ਖਾਣਾ ਕਿਧਰ, ਕਿਆ ਕਰਨਾ?
ਬਾਹਰੇ ਬਾਹਰੇ
ਏ ਹਾਂ, ਇਹਨੂੰ ਪੁੱਛ ਲਓ।
ਬਾਹਰ
ਤੈਨੂੰ ਕਿਸੇ ਨੇ ਪੁੱਛਿਆ? ਜਿੱਦਣ ਜਿੱਦਣ ਪੁੱਤ ਕਮਾਉਣ ਲੱਗੂਗਾ ਨਾ ਉਦਣ ਕਹੀ ਮੈਨੂੰ
ਕਾਤੇ?
ਬਾਹਰ।
ਵੀ ਹਾਂ ਬਾਪੂ ਮੇਰੀ ਤਨਖਾਹ ਮਿਲ ਗਈ,
ਓਹੋ,
ਉਹ ਮੇਰੀ ਗੱਲ
ਚੱਲ ਤੈਨੂੰ BR ਘੁਮਾ ਕੇ ਲੈ ਕੇ ਆਵਾਂ, ਤੈਨੂੰ ਨਾਲੇ ਫਿਲਮ ਦਿਖਾ ਕੇ ਲੈ ਕੇ ਆਉਂਦਾ, ਨਾਲੇ ਤੇਰੇ ਜਨਮ ਦਿਨ ਮਨਾਉਂਦਾ ਉੱਥੇ ਤੈਨੂੰ ਮੈਂ।
ਹਾਏ ਹਾਏ।
ਕੱਟ ਕਰ ਦੂੰਗਾ ਕਿ ਕਰ ਦੂੰਗਾ, ਵਾਅਦਾ ਰਿਹਾ।
ਕਰ ਦੂੰਗਾ, ਕਰ ਦੂੰਗਾ, ਤੁਸੀਂ ਮੇਰੇ ਨਾਲ ਵਾਅਦਾ ਕਰੋ, ਮੇਰੇ ਕੱਟੂਗੇ ਵੀ ਅੱਜ।
ਹਾਂ
ਚਲੋ।
ਅੱਜ ਰੁਪਈਆ ਕੱਟੂਗੇ, ਕਿਆ ਮਤਲਬ, ਕਿਆ ਕਹਿ ਗਿਆ?
ਕਹਿੰਦਾ ਬੀਆਰ ਦੇ ਬਾਅਦ ਮੇਰਾ ਕੇਕ ਕੱਟ ਗਿਆ, ਉਹ ਇੱਕ ਹੱਥ ਦੋ ਇੱਕ ਹੱਥ ਲੋ ਕੰਮ ਹੈ।
ਕਹਿੰਦਾ ਮੇਰੇ ਨਾਲ ਵੀ ਵਾਅਦਾ ਕਰੋ, ਮੇਰਾ ਵੀ ਕੱਟੂਗੇ ਵੀ ਇਹ। ਹਾਂ,
ਅੱਛਾ
ਹਾਂ,
ਹੁਣ ਕਿੱਥੇ ਚੱਲ ਫਿਰ ਦੱਸੋ ਕਿਆ ਕਰਨਾ ਇਹਦਾ ਫਿਰ, ਮੈਨੂੰ ਐ ਦੱਸੋ ਮੁੰਡੇ ਦਾ ਯਾਰ, ਇਹਦਾ ਵੀ ਜਨਮ ਦਿਨ ਮਨਾਉਣਾ ਯਾਰ।
ਇਹਦਾ ਮਨਾ ਲੈਂਦੇ ਜਨਮ ਦਿਨ।
ਮਨਾ ਲਿਓ ਨੇ ਆ।
ਨਹੀਂ ਇਹਨੇ ਕਹਿਣਾ ਆਪਣਾ ਜਨਮ ਦਿਨ ਉੱਥੇ ਮਨਾਈਏ, ਕਿ ਮੈਨੂੰ ਪੁੱਛ
ਨਹੀਂ ਨਹੀਂ ਇਹ ਕਾਤੇ ਆਏ ਨਹੀਂ ਕਹਿ ਸਕਦਾ, ਇਹ ਸਾਡਾ ਫਰਜ਼ ਹੀ ਬਣਦਾ।
ਨਾ ਨਾ।
ਤੂੰ ਤਾਂ ਆਪਣਾ ਫੈਮਿਲੀ ਮੈਂਬਰ ਬਣਿਆ ਹੋਇਆ, ਠੀਕ ਹੈ ਨਾ, ਇਹ ਤਾਂ ਸਾਡਾ ਆਲਰੇਡੀ ਫਰਜ਼ ਹੀ ਬਣਦਾ ਇਹ ਚੀਜ਼ ਦਾ।
ਹਾਂ
ਉਸ ਦੇਖ ਜਰਾ
ਆਏ ਨਹੀਂ ਵੀ ਇਹ ਕਹੂਗਾ, ਇਹ ਕਾਤੇ ਕਹੂਗਾ, ਕਿਆ ਮਤਲਬ ਇਹਦਾ?
ਨਹੀਂ ਮੈਨੂੰ ਇਹ ਤਾਂ ਨਾ ਕਿਆ।
ਹਾਂ ਇਹ ਤਾਂ ਸੋਚਿਆ ਕਾਤੇ।
ਉਹ ਤੇਰਾ ਦੰਦ ਕਿੱਥੇ ਗਿਆ? ਉਰੇ ਉਰੇ ਉਰੇ।
ਟੁੱਟ ਗਏ।
ਇਹ ਰੋਟੀ ਦੇ ਨਾਲ ਦੰਦ ਖਾ ਗਿਆ ਜੀ। ਕਿਹੜੀ ਸਾਈਡ? ਉਰਲੀ ਸਾਈਡ ਵਾਲੇ ਕੱਢਤੇ ਨੇ, ਗਲੀ 'ਚ ਕੱਢਤੀ ਇੱਧਰਲੀ ਸਾਈਡ।
ਆਹ
ਦੋਏ ਟੁੱਟ ਗਏ।
ਸਵੇਰੇ ਤੋਂ ਆਹ 2 ਦਿਨ ਪਹਿਲਾਂ ਤੋੜਿਆ ਤਾਂ ਆਹ ਅੱਜ ਤੋੜਿਆ।
ਬਸ ਖਿੱਚ ਕੇ ਰੱਖੋ ਕੰਮ ਨੂੰ, ਛੱਡਿਓ ਨਾ। ਜੇ ਬੀੜੀ ਬੂੜੀ ਲਾਉਣੀ ਪਈ, ਪਰ ਹਜੇ ਲੱਭਣ ਲੋੜ ਨਾ ਪਵੇ, ਇਹੋ ਜਿਹਾ ਟਾਈਮ ਨਾ ਆਵੇ ਕਦੇ, ਇਹੋ ਜਿਹਾ ਟਾਈਮ ਕਿਸੇ ਪਰ ਵੀ ਨਾ ਆਵੇ, ਬੀੜੀ ਲਾਉਣੀ ਪਵੇ।
ਦੰਦ ਆ ਜਾਂਦੇ ਨਿਆਣੇ ਦੇ।
ਥੋੜ੍ਹੀ ਜਿਹੀ ਦੰਦਾਂ ਦੀ ਕੇਅਰ ਕਰਨੀ ਬਣਦੀ ਹੈ ਜ਼ਰੂਰ। ਤੇ ਬਾਕੀ ਹਾਂ
ਹੁਣ ਦੱਸੋ ਕਿਆ ਕਰਨਾ?
ਦੰਦ ਵੀ ਐਨ ਸੰਭਾਲ ਕੇ ਰੱਖਿਆ ਹੋਇਆ।
ਲੈ ਇਹ ਸਾਲਾ ਗੋਹੇ 'ਚ ਅੱਗੇ ਇਹਨੂੰ ਨਾ ਗੋਹੇ 'ਚ ਲਪੇਟ ਕੇ ਸੁੱਟ ਦਿੰਦੇ ਕੋਠੇ ਪਰ।
ਨਾ ਨਾ, ਗੇਰ ਦੇ ਉੱਪਰ।
ਕਹਿੰਦਾ ਕਿੱਕਣਾ ਕੌਂ ਮੇਰਾ ਦਾ ਪੁਰਾਣਾ ਦੰਦ ਲੈ ਜਾ, ਨਵਾਂ ਦੰਦ ਦੇ ਜਾ।
ਨਾ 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 ਨਾ, ਚਿੜੀਏ ਚਿੜੀਏ
ਚੂਹਾ ਚੂਹਾ
ਚੂਹਾ ਚੂਹਾ ਉੱਚੀ ਦੱਸ।
ਚਿੜੀਏ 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 ਚਿੜੀਏ, ਪੁਰਾਣਾ ਦੰਦ ਲੈ ਜਾ, ਨਵਾਂ ਦੰਦ ਦੇ ਜਾ।
ਚਿੜੀਏ ਕਹਦੇ।
ਚੱਲ
ਹਾਂ, ਪੁਰਾਣਾ ਦੰਦ ਲੈ ਜਾ, ਨਵਾਂ ਦੰਦ ਦੇ ਜਾ।
ਹਾਂ,
ਲੜੀ ਉੱਪਰ ਚੜ ਕੇ ਦੇਖ।
ਉਹ ਵੀ ਟਾਈਮ ਤਾਂ ਰਹਿਣ ਤੇ ਗਿਰ ਜੂਗਾ। ਪੰਗਾ ਲੱਗਿਆ ਲੈਣ ਥੱਲੇ ਕਾਹਦੇ ਪਰ ਖੜੀ ਆ ਪੌੜੀ ਦੀ ਤਾਂ ਫਰਸ਼ ਤਿਲਕ, ਮੈਂ ਇੱਥੇ ਤਾਂ ਬੰਦਾ ਤਿਲਕ ਜਾਂਦਾ।
ਆਰਸਾ ਪੁੱਤ ਤਿਲਕ ਜਾਂਦਾ ਹੁੰਦਾ।
ਮੈਂ ਨਹੀਂ ਦਿਲ ਕੇ।
ਹਾਂ, ਉਹਨੇ ਆਪਣੇ ਆਪ ਲਿਖਿਆ।
ਕਿਆ ਹੋ ਗਿਆ? ਹਾਂ, ਹੱਥ ਫੜ ਕੇ ਲਿਖਾਈ ਨਹੀਂ ਸਾਫ ਲਿਖਾਈ ਲੱਗਦੀ ਤੈਨੂੰ? ਆ ਉਹਦਾ ਲਿਖਿਆ ਪਿਆ ਦਿਖਦਾ ਰੀਤ ਦਾ ਐਨ।
ਮੈਨੂੰ ਨਹੀਂ ਆ ਨਹੀਂ ਲਿਖਿਆ ਉਹਨੇ ਆ।
ਆ ਉਹਨੇ ਹੱਥ ਫੜ ਕੇ ਲਿਖਵਾਇਆ ਹੋਣਾ। ਹਾਂ,
ਸਰਦਾਰ ਜੀ, ਮੈਂ ਕੰਮ ਕਰ ਲਵਾਂ ਫਿਰ?
ਮੈਨੂੰ ਐ ਦੱਸੋ, ਤੂੰ ਸਬਜ਼ੀ ਬਣਾ ਲੈ ਫਿਰ ਹੁਣ ਭਾਈ ਕਰੇ ਕਰਨਾ ਕਰੇ ਕਰ ਲਓ।
ਨਹੀਂ, ਇਹਨੂੰ ਲੈ ਕੇ ਚੱਲਾਂਗੇ ਮੁੰਡੇ ਨੂੰ।
ਫਿਰ ਹੁਣ ਸਬਜ਼ੀ ਜਿਹੜੀ ਵੱਡੀ ਹੋਈ ਉਹਦਾ ਕੀ ਕਰਨਾ? ਖਰਾਬ ਨਹੀਂ ਕਰਨਾ ਉਹਦੇ।
ਕੋਈ ਗੱਲ ਨਹੀਂ, ਤੜਕੇ ਨੂੰ ਸਵੇਰੇ ਬਣ ਜੂਗੀ ਸਬਜ਼ੀ।
ਫਿਰ ਬਿੱਲੂ, ਉਹ ਬਿੰਦੂ।
ਆਲੂ ਵਿਚਾਰੇ ਕਿਆ ਕਹਿਣਗੇ। ਬਿੰਦੂ ਉਰੇ ਆ, ਉਹ ਤਾਂ ਉਧਰ ਫੋਨ ਪਰ ਲੱਗਿਆ ਪਿਆ।
ਫੋਨ ਆਇਆ ਹੋਇਆ।
ਉਹਨਾਂ ਦਾ ਅਮਰੀਕਾ ਕੈਨੇਡਾ ਤੇ ਫੋਨ ਆਉਣ ਲੱਗ ਗਏ ਪੇਂਟ ਵਾਸਤੇ।
ਅੱਛਾ, ਅਮਰੀਕਾ ਜਾਣਾ ਹੁਣ ਤਾਂ ਕਰਨ ਪੇਂਟ।
ਹੋਰ
ਜਾਣਾ ਤਾਂ ਹੈ ਖਾਣ ਬਾਹਰ ਰੋਟੀ।
ਹਾਂ, ਕਹਿੰਦਾ ਜਾਣਾ ਪੈਣਾ। ਮੈਂ ਪਹਿਲਾਂ ਮੇਰੇ ਸਹੁਰਿਆਂ ਭਾਈ ਟਾਈਮ ਕੱਢ ਲਈ ਵਿੱਚ ਨੂੰ, ਕਹਿੰਦਾ ਕਿਸੇ ਹੋਰ ਤੇ ਕਰਵਾ ਲਈ।
ਬਸ ਕੋਈ ਨਾ, ਰਹਿਣ ਦੇ।
ਕਹਿੰਦਾ ਕਿਆ ਹੋ ਗਿਆ ਹੁਣ ਤੇਰੇ ਨਾਲ, ਕਿਹਦੀ ਬਹਿਸ ਚੱਲ ਪਈ?
ਸੰਦੀਪ ਠੀਕ ਹੋ ਜਾਵੇ ਪਹਿਲਾਂ, ਬਾਅਦ ਚ ਰੰਗ ਦਾ ਸੋਚਿਓ।
ਹਾਂ ਚੱਲ, ਇਹਦਾ ਵੀ ਦੇਖਣਾ ਪੈਣਾ, ਵਾਹਿਗੁਰੂ ਕਰੂਗਾ ਹੀ ਕਿਰਪਾ।
ਹੂੰ।
ਬਿੰਦੂ ਉਰੇ ਆ ਬਾਈ,
ਸੰਦੀਪ ਨੇ ਥੋੜਾ ਰੰਗ ਕਰਨਾ।
ਨਾਲ ਜਾਣਾ ਇਹਨੇ।
ਇੰਨੀ ਦੂਰ ਦੂਰ ਤੇ ਗੱਲਾਂ ਨਹੀਂ ਕਰੀਦਾ ਹੁੰਦਾ, ਨੇੜੇ ਆ ਜੀਦਾ ਹੁੰਦਾ।
5-7 ਦਿਨ ਤਾਂ ਲੱਗੇ ਜਾਣੇ ਨੇ ਉੱਥੇ।
ਆ ਜੀ ਐਨਕਾਂ ਬਣਵਾਈਆਂ ਜੀ, ਮੈਨੂੰ ਬਹੁਤ ਫਾਇਦਾ ਹੋ ਗਿਆ ਐਨਕਾਂ ਬਣਵਾਉਣ ਦਾ ਨਾਲ। ਇਹ ਤਕਰੀਬਨ 1200 1300 ਰੁਪਏ ਦੀਆਂ ਬਣੀਆਂ ਜੀ ਐਨਕਾਂ ਇਹ।
ਆ ਨਾਲ ਫ੍ਰੀ ਮਿਲੀ ਆ ਜੀ, ਮੈਂ ਤਾਂ ਹੀ ਲਾਈ ਵੀ ਆ।
ਆ ਕੇ ਵੀਰ ਜੀ ਗੱਲ ਕਰ ਲਓ।
ਨਾ ਨਾ ਫਿਰ
ਇੱਧਰ ਵੇਲੋ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਪਹਿਲੀ ਗੱਲ ਤੈਨੂੰ ਮੈਂ ਇੱਕ ਗੱਲ ਦੱਸਾਂ, ਉੱਦਾਂ ਲੱਗਦਾ ਤੁਹਾਡਾ ਭਤੀਜਾ ਇਹ, ਤੁਸੀਂ ਵੀਰ ਜੀ ਕਹਿ ਕੇ ਇਹਨੂੰ ਸੰਬੋਧਨ ਕਰਦੇ ਆ, ਠੀਕ ਹੈ।
ਹਾਂ
ਇਹਦਾ ਬਾਪੂ ਜਿਹੜਾ ਸਾਡਾ ਭਾਈ ਲੱਗਦਾ,
ਹੂੰ।
ਹਾਂ
ਇਹਦੀ ਮੰਮੀ ਨੂੰ ਅਸੀਂ ਭਰਜਾਈ ਕਹਿ ਕੇ ਸੰਬੋਧਨ ਕਰਦੇ ਹਾਂ।
ਹਾਂ
ਤੇ ਉਹ ਮੇਰੇ ਬਾਪੂ ਨੂੰ ਇਹਦਾ ਡੈਡੀ ਵੀਹ ਵਾਰ ਮਿਲਦਾ, ਚਾਚਾ ਜੀ ਕਹਿੰਦਾ ਉਹ, ਇਹਦੀ ਮੰਮੀ ਵੀ ਚਾਚਾ ਜੀ ਕਹਿੰਦੀ ਪਾਪਾ ਜੀ ਨੂੰ, ਠੀਕ ਹੈ ਨਾ।
ਹਾਂ ਹਾਂ
ਤੇ ਚਲੋ ਤੁਸੀਂ ਕੋਈ ਗੱਲ ਨਹੀਂ, ਬਹੁਤ ਵਧੀਆ ਗੱਲ ਆ, ਤੁਸੀਂ ਸੰਬੋਧਨ ਸਹੀ ਕਰਦੇ ਹੋ। ਤੇ ਮੈਂ ਐਂ ਕਹਿੰਦਾ ਤਾਂ ਵੀ ਇਹਦਾ ਜਨਮ ਦਿਨ ਮਨਾਉਣਾ ਆਪਾਂ ਨੇ ਯਾਰ,
ਠੀਕ ਹੈ ਜੀ, ਪ੍ਰੀਤ ਭਾਈ ਹੈਪੀ ਬਰਥਡੇ ਬਾਈ।
ਪ੍ਰੀਤ ਭਾਜੀ ਦਾ।
ਹਾਂ।
ਕਿੱਥੇ ਮਨਾਉਣਾ ਜੀ?
ਦੱਸ ਦੇ।
ਨਹੀਂ, ਮੈਂ ਨਹੀਂ ਦੱਸਿਆ, ਮੈਂ ਘਰ ਜੇ ਮੈਨੂੰ ਘਰਾਂ ਰਹੂੰਗੇ, ਘਰਾਂ ਮੈਂ ਥੱਲੇ ਬਹਿ ਜਾਊਗਾ ਚੁੱਪ ਕਰਕੇ ਜੀ।
ਲੈ।
ਚੁੱਪ ਕਰਕੇ ਗੱਲ ਲੈ ਲੈ, ਕੀ ਗੱਲ ਬਣੀ ਬਈ?
ਨਹੀਂ, ਜੇ ਤੁਸੀਂ ਜਾਣਾ ਘਰ ਛੱਡ ਕੇ, ਫਿਰ ਮੈਂ ਥੱਲੇ ਬਹਿ ਜਾਊਂਗਾ ਆਪਣਾ ਜੀ।
ਅੱਛਾ, ਚੌਕੀਦਾਰੀ ਕਰਨ ਨੂੰ ਕਹਿੰਦਾ ਨਾਲ।
ਚੁੱਪ ਕਰਕੇ।
ਅੱਛਾ, ਚੌਂਕੀਦਾਰਾ ਕਰਨ ਨੂੰ ਕਹਿੰਦਾ ਹੈ। ਨਹੀਂ ਐਕਣਾ ਉਹ ਨਹੀਂ ਗੱਲ,
ਚੌਂਕੀ, ਮੇਰੀ ਗੱਲ ਸੁਣ, ਉਹ ਨਹੀਂ ਹੈਗਾ, ਉਹ ਸਾਡੇ ਪਾਪਾ ਜੀ ਕੀ ਕਰੀ ਜਾਂਦੇ, ਉਹ ਕਿਤੇ ਜਾ ਕੇ ਖੁਸ਼ ਨਹੀਂ। ਉਹ ਕਹਿੰਦੇ ਵੀ ਮੈਨੂੰ ਤੁਸੀਂ ਇੱਥੇ ਹੀ ਪ੍ਰਸ਼ਾਦਾ ਲਿਆ ਦਿਓ, ਉਹਨਾਂ ਦਾ ਪੈਕ ਕਰਾ ਲਿਆਉਣਾ ਆਪਾਂ ਨੇ।
ਉਹ ਬਾਹਰ ਜਾ ਕੇ ਖੁਸ਼ ਨੇ ਬਸ। ਆਹੀ ਗੱਲ ਹੁੰਦੀ ਹੈ, ਐਦਾਂ ਹੀ ਹੁੰਦੀ ਹੈ। ਉਹ ਹਰ ਵਾਰ ਐਂ ਕਹਿੰਦੇ ਆ ਸਾਨੂੰ ਸਬਸਕ੍ਰਾਈਬਰ ਵੀ ਕਈ ਵਾਰ ਬੋਲੀ ਜਾਂਦੇ ਤੁਸੀਂ ਆਪਣੇ ਬਾਪੂ ਨੂੰ ਲਈ ਲੈ ਕੇ ਜਾਂਦੇ, ਉਹ ਨਹੀਂ,
ਹਾਂ।
ਪਾਪਾ ਜਾਂਦੇ ਨਹੀਂ।
ਕਿਉਂਕਿ ਉਹ ਮਤਲਬ ਜਿੱਕਣਾ ਜਾਂ ਹੱਲਾ ਗੋਲਾ ਜਾਂ ਅਸੀਂ ਕਰ ਲੈਂਦੇ ਆ, ਫਿਰ ਉਹ ਕਣਾ ਉਹਦੇ ਹੈ ਨਹੀਂ ਮਨ ਦੇ ਵਿੱਚ ਉੱਦਾਂ ਦਾ, ਉਹ ਆਪਣੀ
ਹੂੰ
ਸ਼ਾਂਤ ਜੇ ਸੁਭਾਅ ਵਾਲੇ।
ਮਸਤੀ ਦੇ ਵਿੱਚ ਯਾਰ, ਸਿੱਧੀ ਜੀ ਗੱਲ ਆ ਹਨਾ।
ਹੂੰ।
ਹੂੰ।
ਫਿਰ ਤੂੰ ਹੁਣ ਤੇਰਾ ਕੰਮ ਨਿਬੜ ਜਾਣਾ।
ਹਾਂਜੀ, ਨਿਕਲ ਗਿਆ ਜੀ।
ਠੀਕ ਹੈ ਨਾ? ਤੇ ਨਹਾ ਲਾ ਧੋ ਲਾ, ਫਿਰ ਤੈਨੂੰ ਮੈਂ ਫੋਨ ਕਰਕੇ ਦੱਸਦਾ ਆਪਾਂ ਜਾਣਾ ਕਿੱਥੇ ਨੂੰ।
ਨਹਾ ਕੇ।
ਗੱਡੀ ਵਿੱਚ ਆ ਜਾਊਗੇ ਆਪਾਂ ਸਾਰੇ ਜਣੇ ਕਿ ਮੋਟਰਸਾਈਕਲ ਜਾਊਗਾ ਨਾਲ?
ਹਾਂ, ਨਾ ਗੱਡੀ 'ਚ ਆ ਜਾਣਾ ਮੈਨੂੰ ਲੱਗਦਾ।
ਗੱਡੀ 'ਚ ਆ ਜਾਣਾ।
ਹਾਂ
ਮੈਨੂੰ ਵੀ ਲੈ ਕੇ ਜਾਵਾਂਗੇ ਬਾਈ, ਦਿਹਾੜੀਦਾਰ ਬੰਦੇ ਨੂੰ।
ਨਾ ਕਿਆ
ਨਹਾ ਧੋ ਕੇ ਆਉਂਗਾ ਫਿਰ ਮੈਂ।
ਨਾ ਧੋ ਗਈ, ਤੈਨੂੰ ਕਿਹਾ ਵੀ ਨਾ ਧੋ ਕੇ ਗਈ।
ਤੈਨੂੰ ਕਿਹਾ ਵੀ ਤਾਂ ਨਹਾ ਧੋ ਲਈ, ਮੈਂ ਤੈਨੂੰ ਜਿਹੜੀ ਇਹੀ ਗੱਲ ਕਹੀ ਹੈ, ਜਾਣਾ ਆਪਾਂ ਨੇ, ਠੀਕ ਹੈ ਨਾ?
ਠੀਕ ਹੈ।
ਹਾਂ
ਸਮਝ ਗਿਆ ਗੱਲ?
ਫੇਰ ਤਾਂ ਮੈਂ ਸਾਢੇ ਛੁੱਟੀ ਕਰਨੀ ਸੀ 5 ਵਜੇ ਜੀ।
ਕਿਉਂ
ਲੈ ਇੰਨਾ
ਕਿਆ ਗੱਲ
ਹੁਣ ਕਿਤੇ
ਟਾਈਮ ਲਾਉਣਾ
ਉਹ
ਸਾਲ ਬਾਅਦ ਨਹੀਂ, ਹੁਣ ਕਿਤੇ ਤਾਂ
ਨਹਾਉਣੇ ਨੂੰ,
ਇਹ
ਬਲੀਚਿੰਗ ਕਰਾ ਕੇ ਆਉਣੀ ਜਾ ਕੇ।
ਇੰਨਾ ਟਾਈਮ ਲੱਗੂਗਾ ਨਹਾਉਣ ਧੋਣ ਨੂੰ।
ਐ ਹੁਣ ਤਾਂ ਕਹਿੰਦਾ ਬਲੀਚਿੰਗ ਇਹਦਾ ਜਨਾਨੀਆਂ ਦਾ ਕੰਮ ਹੁੰਦਾ ਵੀ ਲੱਗੀਆਂ ਨਹੀਂ ਸਵੇਰ ਤੋਂ ਸ਼ਾਮ ਨੂੰ ਕਿਤੇ ਨੂੰ ਜਾਣਾ, ਲੱਗੇ ਰਹੋ, ਕਦੇ ਟੀਪ ਟੱਲਾ ਜਾ ਕਰਨ ਆਪਣੇ ਮੂੰਹ ਦਾ ਉਹੀ ਬਗੈਰ ਮਤਲਬ ਤੇ।
ਹਾਂ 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 ਹਾਂ
ਆਪਾਂ ਤਾਂ ਜਿਹੇ ਜਿਹੇ ਹੈਗੇ ਹੈਗੇ, ਆਪਾਂ ਤਾਂ ਫੇਰ ਜਾ ਕੇ ਕੱਲ੍ਹ ਧੁੱਪ 'ਚ ਖੜਨਾ।
ਬਗੈਰ ਮਤਲਬ ਤੇ।
ਇਹ ਲੈ ਆਪਾਂ ਤਾਂ ਧੁੱਪ ਦੇ ਵਿੱਚ ਅਸੀਂ ਕੱਖ ਵੱਢਣੇ ਆ ਤਾਂ ਐਂ ਕਰਨਾ ਕੰਮ।
ਹਾਂ
ਛੱਤ ਥੱਲੇ ਤੇ ਰਹਿਣੇ ਵਾਲੀਆਂ ਇਹ ਆ। ਜਦ ਨੂੰ ਕਿਤੇ ਜਾਣਾ ਇਹਨਾਂ ਨੂੰ ਏਸੀ ਵਾਲੀ ਗੱਡੀ ਚਾਹੀਦੀ ਹੈ, ਉੱਤਰ ਕੇ ਦੋ ਡਿੰਗਾਂ ਨਾਲ ਇਹਨਾਂ ਨੂੰ ਪੱਟਣੀਆਂ ਪੈ ਜਾਵੇ।
ਹਾਂ
ਹੈਂ, ਦੁਕਾਨ ਦੀ ਗੇਟ ਦੇ ਮੂਹਰੇ ਇਹਨਾਂ ਨੂੰ ਗੱਡੀ ਖੜੀ ਚਾਹੀਦੀ ਹੈ।
ਚਾਹੇ ਪਿੱਛੇ ਜਿੰਨੇ ਮਰਜ਼ੀ ਫੋਨ ਕਰ ਦਿਓ ਬਈ।
ਹਾਂ
ਹਾਂ, ਜੋ ਮਰਜ਼ੀ ਹੋਵੇ, ਉਹਨਾਂ ਨੂੰ ਕਹੀਆਂ ਢਹਿ ਜਾਣਾ, ਰੁਕ ਜਾ 2 ਮਿੰਟ, ਅਸੀਂ ਉੱਤਰ ਤਾਂ ਜਾਈਏ।
ਹਾਂ
ਹੈਂ, ਚੱਲ ਠੀਕ ਆ, ਤੂੰ ਫਿਰ ਹੁਣ ਰੈਡੀ ਹੋ ਜੀ, ਠੀਕ ਹੈ ਨਾ? ਤੇ ਪਲਾਨ ਹਮ ਇਹ ਸਾਨੂੰ ਡਿਸਾਈਡ ਕਰ ਲੈਣਾ ਤੇ ਵੀ ਆਪਾਂ ਪ੍ਰਸ਼ਾਦਾ ਛਕਣ ਕਿੱਥੇ ਜਾਣਾ, ਇਹ ਦੇਖ ਲਓ।
ਮੰਨ ਲਓ ਟਿੱਬਿਆ ਗੁਰਦੁਆਰੇ 'ਚ।
ਨਾ
ਨਾ ਗੱਲ ਕੁਛ ਨਹੀਂ, ਚਲੋ ਇਹ ਵੀ ਗੱਲ ਠੀਕ ਆ, ਗੁਰੂ ਘਰ 'ਚ ਮੱਥਾ ਵੀ ਟੇਕ ਉਹਦਾ।
ਨਾ ਗੱਲ ਠੀਕ ਹੈ ਵੀ ਮੱਥਾ ਟੇਕੋ ਬਾਈ, ਅਰਦਾਸ ਬੇਨਤੀ ਕਰੋ।
ਪਰ ਇਹ ਪਤਾ ਫਿਰ ਕੀ ਹੋਣਾ ਚੱਕਰ, ਕੋਈ ਕਈ ਸਬਸਕ੍ਰਾਈਬਰ ਸਾਡੇ ਥੋੜ੍ਹੇ ਜਿਹੇ ਮੈਂਟਲੀ ਅਪਸੈਟ ਵੀ ਹੈਗੇ ਵਿੱਚ ਕਈ ਸਬਸਕ੍ਰਾਈਬਰ।
ਹਾਂ।
ਉਹਨਾਂ ਨੂੰ ਜਦੋਂ ਇਹੋ ਜਿਹੀ ਗੱਲ ਪਤਾ, ਤੁਸੀਂ ਉੱਥੇ ਮਨਾਇਆ ਜਨਮ ਦਿਨ, ਅੱਛਾ ਇਹਨੂੰ ਗੁਰਦੁਆਰੇ ਲੈ ਗਏ ਹੈਂ,
ਉਹ
ਹਾਂ
ਸਾਲਾ ਫੇਰ ਫਰਕ ਕਰਤਾ ਤੁਸੀਂ, ਇਹ ਇੱਦਾਂ ਕਰਤਾ। ਉੱਥੇ ਜਿੱਥੇ ਅਸੀਂ ਜਾਂਦੇ ਜੀ, ਚਲੋ ਜੀ ਕਿਆ ਕਿਹੜਾ ਮਹਿਫਲ ਢਾਬਾ, ਚਲੋ
ਹਾਂ।
ਹਾਂ ਮੈਂ ਫਿਰ
ਜੀ ਮਹਿਫਲ ਢਾਬੇ ਵਿੱਚ ਜਾਵਾਂਗੇ। ਚੱਲ
ਹਾਂ
ਕਿੰਨੇ ਵਜੇ ਟਾਈਮ ਹੈ ਜੀ?
ਟਾਈਮ ਦੱਸ ਦੇ ਵੀਰ ਜੀ, ਤੁਸੀਂ ਨਾ ਧੋ ਇੰਨੇ ਜਾ ਕੇ।
ਮੇਰੀ ਗੱਲ ਟਾਈਮ ਕਿੰਨਾ ਟਾਈਮ ਦੇਖ, ਟਾਈਮ ਹੋ ਕੇ 6 ਵੱਜ ਗਏ।
6 ਵੱਜ ਗਏ ਜੀ, 6 ਵੱਜ ਗਏ। ਹਾਂਜੀ।
8 ਕੁ ਵਜੇ।
8 ਵਜੇ ਜਾਣਾ ਕਿ 7:30?
8 ਤਾਂ ਵੱਜੇ ਜਾਣੇ ਆ।
8 ਵਜੇ ਤਾਂ ਜ਼ਿਆਦਾ ਹਨੇਰਾ ਹੋ ਜਾਣਾ ਤੇ ਸੂਰਜ ਤਾਂ ਭੱਜਿਆ ਜਾਂਦਾ 5:30 ਵਜੇ ਨੂੰ, ਸੌਰੀ 7 ਵਜੇ ਨੂੰ,
ਨਹੀਂ ਵਿੱਕੀ,
7:30 ਵਜੇ ਚੱਲੋ।
7:30 ਰੱਖੋ। ਹਾਂ,
ਦੇਖੀ ਇਹਨੂੰ ਵੀ ਟਾਈਮ ਕਿਆ ਕਹਿਣਾ, ਭੇਜਣਾ ਮੁੰਡੇ ਨੂੰ ਵੀ ਵਿਚਾਰੇ ਨੂੰ ਇਹ ਘਰ ਦੇ
7 ਵਜੇ ਨੂੰ। ਹਾਂ ਹੂੰ
7:30 ਰੱਖਦੇ ਆ। ਪ੍ਰੀਤ,
ਹੈਂ।
ਆ ਗਈ।
ਪ੍ਰੀਤ ਨੂੰ ਵੀ ਪੁੱਛ ਲਓ।
ਨਹੀਂ, 7:30 ਤੇ ਜਾ ਕੇ ਫਿਰ ਆਪਾਂ ਨੇ ਉਹ ਵੀ ਤਾਂ ਲੈਣਾ ਕਿ ਇੱਥੇ ਤੇ ਲੈ ਲਈਏ।
ਲਾ ਲੈ ਤੇ ਲੈਂਦਾ।
ਕੇਕ ਉਰੀ ਤੇ ਲੈ ਲਿਓ।
ਉਹ ਯਾਰ ਇਹਨੂੰ ਗਿਫਟ ਵੀ ਤਾਂ ਲੈਣਾ ਯਾਰ ਕੁਛ ਯਾਰ ਵਿੱਕੀ ਯਾਰ, ਕਿ ਮੈਂ ਹੁਣ ਜਾਵਾਂ ਕਿਤੇ?
ਆਏਂ ਕਰਿਓ, ਨਹੀਂ ਗਿਫਟ ਇਹਨੂੰ ਕੱਲ੍ਹ ਨੂੰ ਲਿਆ ਦਿਓ।
ਹੂੰ
ਅੱਛਾ ਹਾਂ, ਤੁਸੀਂ ਵੀ ਜਨਮ ਦਿਨ ਤੇ ਅਗਲੇ ਦਿਨ ਦੇ ਦਿਆ ਕਰੋ ਰਿਸ਼ਤੇਦਾਰਾਂ ਨੂੰ ਜਦ ਜਾਂਦੇ ਹੁੰਦੇ ਆ।
ਹਾਂ। ਨਹੀਂ ਨਹੀਂ।
ਨਹੀਂ, ਤੁਸੀਂ ਐ ਕਰੋ, ਇੰਨੇ ਤੂੰ ਜਾ ਕੇ ਤੁਸੀਂ ਗਿਫਟ ਲਿਆਓ।
ਹਾਂ,
ਹਾਂ।
7:30 ਤਾਂ ਜਾਣਾ, 6 ਵਜੇ ਆ।
ਇਹ ਗੱਲ ਤੁਹਾਡੀ 16 ਨੇ ਆ। ਮੈਂ ਹੁਣ
ਇਹ ਨਹੀਂ, ਹਲੇ ਗਾਏ ਵੀ ਚੋਣੀ ਹੈ ਸਰਦਾਰ ਜੀ ਨੇ।
ਆ ਲੈ।
ਤਾਂ ਹੀ ਗਿਫਟ ਕੱਲ ਪਰ ਗਿਆ ਭਾਈ, ਗੱਲ ਸਹੀ ਆ, ਗਿਫਟ ਜਾਰਾ ਕੱਲ ਪਰ।
ਆਪਣਾ ਮੈਦਾਨ ਸਾਫ਼ ਰੱਖੀਦਾ।
ਹਾਂ ਚਲੋ ਫਿਰ ਹੁਣ ਕਿਆ ਕਰ।
ਪ੍ਰੀਤ ਦਾ ਇੱਕ ਵਾਰ ਵੀ ਨਹੀਂ ਕਹਿਣਾ ਰਹਿਣ ਦਿਓ ਅੰਕਲ ਜੀ ਤੁਸੀਂ, ਇਹ ਤਾਂ ਇੱਕ ਵਾਰ ਵੀ ਨਹੀਂ ਕਹਿੰਦਾ ਹੈਗਾ।
ਜਦ ਹੁਣ ਕਹਿੰਦਾ ਮੈਂ ਘਰ
ਉਹ ਪ੍ਰੀਤ, ਤੂੰ ਕਹਿ ਕਹਿ ਜਦ ਹੁਣ ਮੈਂ ਲੱਗੇ ਤੁਹਾਡਾ ਗਿਆ, ਹੁਣ ਜੋ ਮਰਜ਼ੀ ਕਰੋ ਮੇਰੇ ਨਾਲ, ਜਦ ਮੈਂ ਹੋਏ ਤੁਹਾਡਾ ਗਿਆ।
ਉਹ ਵਿਚਾਰਾ ਸੁਸਤ।
ਹਾਂ
ਹਾਂ, ਪ੍ਰੀਤ ਨੂੰ ਭਾਈ ਫੋਨ ਇਹਨੇ ਆਪਣੇ ਜਨਮ
ਮੈਂ ਤੁਹਾਡੀ ਮਰਜ਼ੀ ਦੇ ਖਿਲਾਫ ਨਹੀਂ ਜਾ ਸਕਦਾ।
ਇਹਦੀ ਮਾਸੀ ਨੇ ਇਹਨੂੰ ਫੋਨ ਦਵਾਤਾ ਜੀ ਕੱਲ੍ਹ, ਇਹਦੇ ਜਨਮ ਦਿਨ ਦਾ ਗਿਫਟ।
ਹਾਂ
ਉਹਦਾ ਵੀ ਭਾਈ ਬਹੁਤ ਬਹੁਤ ਧੰਨਵਾਦ ਹੈ, ਠੀਕ ਹੈ ਨਾ।
ਹੂੰ,
ਕੋਈ ਮੌਕਾ ਹੀ ਹੁੰਦਾ ਕੋਈ ਚੀਜ਼ ਲੈਣ ਦਾ।
ਹਾਂ
ਸਹੀ ਗੱਲ।
ਤੇ ਚਲੋ ਹੁਣ ਗੱਲ ਇੱਦਾਂ ਜੀ, ਹੁਣ ਅਗਲੇ ਬਲੌਗ ਦੇ ਵਿੱਚ ਮਿਲਾਂਗੇ।
ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਦਿਨ ਦੁੱਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੇ।
ਦੇਖਦੇ ਹਾਂ ਕਿਆ ਪ੍ਰੋਗਰਾਮ ਬਣਦਾ।
ਅਗਲੇ ਬਲੌਗ ਦੇ ਵਿੱਚ ਕਿਵੇਂ ਅਸੀਂ ਪ੍ਰੀਤ ਦਾ ਜਨਮ ਦਿਨ ਮਨਾਵਾਂਗੇ, ਕਿਵੇਂ ਇਹਨੂੰ ਆਪਣੇ ਬੱਚਿਆਂ ਵਾਂਗੂ ਮਤਲਬ ਰੱਖਦੇ ਹਾਂ ਅਸੀਂ, ਉਹ ਤੁਹਾਨੂੰ ਹੁਣ ਪਤਾ ਹੀ ਲੱਗ ਜਾਣਾ, ਤੇ ਉਹ ਅਗਲੇ ਬਲੌਗ 'ਚ ਤੁਹਾਨੂੰ ਪਤਾ ਲੱਗੂਗਾ। Bye Bye, ਸਤਿ ਸ਼੍ਰੀ ਅਕਾਲ।
bye.